ਬਾਰੇ ਦੱਸੋ ਕੀ।
ਅੱਜ ਸੈਂਟਰ ਗਵਰਨਮੈਂਟ, ਨਰਿੰਦਰ ਭਾਈ ਮੋਦੀ ਜੀ ਸਾਡੇ ਪ੍ਰਧਾਨ ਮੰਤਰੀ, ਜਿਨ੍ਹਾਂ ਨੇ ਦੇਸ਼ ਦੇ ਵਿੱਚ ਦਸ ਸਾਲ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਦੀ ਹਕੂਮਤ ਜਿਹੜੀ ਹੈ ਉਹ ਰਹੀ ਹੈ ਔਰ ਬਹੁਤ ਜ਼ਿਆਦਾ ਵਿਕਾਸ ਦੇ ਕਾਰਜ ਜਿਹੜੇ ਹੋਏ ਨੇ, ਦੁਨੀਆ ਦੇ ਵਿੱਚ ਜਿਹੜਾ ਹੈ ਭਾਰਤ ਦਾ ਡੰਕਾ ਜਿਹੜਾ ਹੈ ਉਹ ਵਜਾਉਣ ਵਾਲੇ ਨਰਿੰਦਰ ਭਾਈ ਮੋਦੀ ਜੀ ਹਨ। ਹੁਣ ਅੱਜ ਉਹਨਾਂ ਨੇ ਇੱਕ ਵੈਨ ਜਿਹੜੀ ਹੈ ਉਹ ਚਾਰੇ ਮੰਡਲਾਂ ਦੇ ਵਿੱਚ ਭੇਜੀ ਹੈ। ਸਭ ਤੋਂ ਪਹਿਲਾਂ ਫੋਰਟ ਮੰਡਲ ਦੇ ਵਿੱਚ, ਉਸ ਤੋਂ ਬਾਅਦ ਭਾਮ ਮੰਡਲ ਦੇ ਵਿੱਚ, ਇਹ ਭਾਮ ਮੰਡਲ ਪੈਂਦਾ ਹੈ, ਉਸ ਤੋਂ ਬਾਅਦ ਚੱਬੇਵਾਲ ਮੰਡਲ ਤੇ ਉਹ ਤੋਂ ਬਾਅਦ ਹਰਿਆਣਾ ਮੰਡਲ ਵਿੱਚ ਇਹ ਵੈਨ ਨੂੰ ਭੇਜਿਆ ਹੈ। ਇਹਦਾ ਮਕਸਦ ਹੈ ਕਿ ਜਿਹੜਾ ਸਾਡਾ ਭਾਰਤ ਦਾ ਚੋਣ ਮੈਨੀਫੈਸਟੋ ਬਣਨਾ ਹੈ ਭਾਰਤੀ ਜਨਤਾ ਪਾਰਟੀ ਦਾ, ਉਹਦੇ ਵਿੱਚ ਲੋਕਾਂ ਦੇ ਸੁਝਾਅ ਜਿਹੜੇ ਮੰਗੇ ਗਏ ਹਨ ਉਹ ਲਿਖ ਕੇ, ਕਿਸੇ ਦਾ ਕੋਈ ਸੁਝਾਅ ਹੈ, ਕਿਆ ਹੋਣਾ ਚਾਹੀਦਾ ਦੇਸ਼ ਦੇ ਵਿੱਚ, ਕਿਆ ਗਰੀਬਾਂ ਲਈ ਹੋਣਾ ਚਾਹੀਦਾ, ਕਿਆ ਜਿਹੜੀਆਂ ਜਿਹੜੀਆਂ ਕੋਈ ਡਿਵੈਲਪਮੈਂਟ ਲਈ ਰਾਸ਼ਟਰ ਪ੍ਰਤੀ ਜਿਹੜੀਆਂ ਸੋਚ ਰੱਖਣ ਵਾਲੇ ਵਿਅਕਤੀ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਆਪਣੇ ਸੁਝਾਅ ਦਿਓ ਔਰ ਉਹ ਹੂਬਹੂ ਜਿਹੜੇ ਆ ਸੁਝਾਅ ਉਹ ਨਰਿੰਦਰ ਭਾਈ ਮੋਦੀ ਜੀ ਪ੍ਰਧਾਨ ਮੰਤਰੀ ਕੋਲ ਜਾਣਗੇ ਔਰ ਚੋਣ ਮੈਨੀਫੈਸਟੋ ਕਮੇਟੀ ਦੇ ਵਿੱਚ ਉਹਨਾਂ ਸੁਝਾਵਾਂ ਨੂੰ ਲਿਖਿਆ ਜਾਵੇਗਾ, ਤਾਂ ਕਿ ਆਉਣ ਵਾਲੀ ਸਰਕਾਰ, ਸਾਰਿਆਂ ਨੂੰ ਪਤਾ ਹੈ ਕਿ ਨਰਿੰਦਰ ਭਾਈ ਮੋਦੀ ਜੀ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ। ਇਹ ਦੇਸ਼ ਨੂੰ ਅਸੀਂ ਬਹੁਤ ਹੀ ਉੱਚੀਆਂ ਬੁਲੰਦੀਆਂ ਤੇ ਜਿਹੜਾ ਹੈ ਲੈ ਕੇ ਜਾਣਾ ਹੈ। ਨਰਿੰਦਰ ਭਾਈ ਮੋਦੀ ਜੀ ਨੇ ਸਹੁੰ ਖਾਧੀ ਹੈ, ਸੰਕਲਪ ਕੀਤਾ ਹੈ ਕਿ ਦੋ ਹਜ਼ਾਰ ਸੰਤਾਲੀ ਦੇ ਵਿੱਚ ਜਿੰਨੇ ਦੁਨੀਆ ਦੇ ਦੇਸ਼ ਹਨ ਡਿਵੈਲਪਡ ਕੰਟਰੀ, ਜਿੱਦਾਂ ਅਮਰੀਕਾ ਹੈ, ਚਾਈਨਾ ਹੈ, ਰਸ਼ੀਆ ਹੈ, ਉਹਨਾਂ ਦੀ ਕਤਾਰ ਦੇ ਵਿੱਚ ਜਿਹੜਾ ਹੈ ਸਭ ਤੋਂ ਪਹਿਲਾਂ ਲਿਆ ਕੇ ਖੜਾ ਕਰਨਾ ਹੈ ਔਰ ਇਹਨੂੰ ਵਿਕਸਿਤ ਜਿਹੜਾ ਹੈ ਭਾਰਤ ਬਣਾਉਣਾ ਹੈ। ਇਸ ਲਈ ਆਓ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਆਪਣੇ ਸੁਝਾਅ ਦਿਓ। ਉਹ ਮੁਲਕ ਇੰਗਲੈਂਡ ਵਰਗੇ ਲੋਕ, ਅੰਗਰੇਜ਼, ਜਿਨ੍ਹਾਂ ਨੇ ਸਾਡੇ ਤੇ ਹਕੂਮਤ ਕੀਤੀ ਔਰ ਸਾਨੂੰ ਜਿਹੜਾ ਹੈ ਉਹ ਗੁਲਾਮ ਬਣਾ ਕੇ ਰੱਖਿਆ, ਉਹ ਜਿਹੜੇ ਲੋਕ ਹਨ ਹੁਣ ਉਹਨਾਂ ਨੂੰ ਛੱਡ ਕੇ ਜਿਹੜੀ ਭਾਰਤ ਦੀ ਇਕਨੋਮੀ ਹੈ ਇੰਗਲੈਂਡ ਦੀ, ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਕਿਸਾਨਾਂ ਨੂੰ, ਗਰੀਬਾਂ ਨੂੰ, ਮਜ਼ਦੂਰਾਂ ਨੂੰ, ਵਪਾਰੀਆਂ ਨੂੰ ਔਰ ਸਾਡੇ ਸਰਵਿਸ ਕਰਨ ਵਾਲੇ ਜਿਹੜੇ ਲੋਕ ਨੇ, ਜਿੰਨੇ ਵੀ ਹਨ, ਆਪਣੇ ਆਪਣੇ ਸੁਝਾਅ ਦਿਓ ਤਾਂ ਕਿ ਇਸ ਦੇਸ਼ ਨੂੰ ਆਪਾਂ ਜਿਹੜਾ ਹੈ ਇੱਕ ਬਿਹਤਰ ਇੰਟੀਗ੍ਰੇਟਡ ਕੰਟਰੀ ਜਿਹੜਾ ਹੈ, ਹਾਰਮਫੁਲ ਜਿਹੜਾ ਇਹਦਾ ਸੋਚਣਾ ਸੋਚ ਰਹੇ ਲੋਕਾਂ ਦੀ ਹਾਰਮਫੁਲ ਨਾ ਹੋਵੇ, ਇਹ ਹਾਰਮੋਨੀ ਦੇ ਵਿੱਚ ਲੋਕ ਰਹਿਣ ਔਰ ਸ਼ਾਂਤੀ ਦੇ ਨਾਲ ਰਹਿਣ ਤੇ ਭਾਈਚਾਰਕ ਸਾਂਝ ਜਿਹੜਾ ਹੈ, ਸਮਰਸਤਾ ਦਾ ਜਿਹੜਾ ਹੈ ਉਹ ਰਸਤੇ ਤੇ ਚੱਲਣ ਤੇ ਇੱਕੋ ਜਿਹਾ ਜਿਹੜਾ ਹੈ ਸਾਰਿਆਂ ਦਾ ਬਰਾਬਰ ਹੱਕ ਹੋਵੇ। ਜਿੱਦਾਂ ਕੱਲ ਨਰਿੰਦਰ ਭਾਈ ਮੋਦੀ ਜੀ ਨੇ ਇਹ ਜਿਹੜਾ ਕਾਨੂੰਨ ਹੈ ਇਹ ਪਾਸ ਕੀਤਾ ਹੈ, ਜਿਹਦੇ ਵਿੱਚ ਪਾਕਿਸਤਾਨ ਦੇ, ਬੰਗਲਾਦੇਸ਼ ਦੇ ਤੇ ਅਫਗਾਨਿਸਤਾਨ ਦੇ ਵਿੱਚ ਜਿਹੜੇ ਸਾਡੇ ਲੋਕ ਹਿੰਦੂ ਸਨ, ਹਿੰਦੂ ਮੈਂ ਤੁਹਾਨੂੰ ਦੱਸਦਾ ਪਾਕਿਸਤਾਨ ਦੇ ਵਿੱਚ ਘੱਟੋ ਘੱਟ ਸਤਾਈ ਪਰਸੈਂਟ ਦੇ ਨੇੜੇ ਹਿੰਦੂ ਸਨ ਪਹਿਲਾਂ, ਔਰ ਅੱਜ ਜੇ ਪਾਕਿਸਤਾਨ ਵਿੱਚ ਦੇਖਿਆ ਜਾਵੇ ਤਾਂ ਇੱਕ ਪਰਸੈਂਟ ਰਹਿ ਗਿਆ। ਅਫਗਾਨਿਸਤਾਨ ਦਾ ਤੁਸੀਂ ਹਾਲ ਦੇਖਿਆ ਹੈ, ਉੱਥੇ ਸਿੱਖ ਕਮਿਊਨਿਟੀ ਨੂੰ ਕਿੱਦਾਂ ਜਿਹੜਾ ਹੈ ਉੱਥੇ ਉਹਨਾਂ ਨੂੰ ਦੌੜਾਇਆ ਗਿਆ, ਧਰਮ ਪਰਿਵਰਤਨ ਜਿਹੜਾ ਤਾਂ ਨਹੀਂ ਕੀਤਾ ਪਰ ਉਹਨਾਂ ਨੂੰ ਉੱਥੋਂ ਨਠਾ ਦਿੱਤਾ ਗਿਆ। ਇਦਾਂ ਹੀ ਬੰਗਲਾਦੇਸ਼ ਦੇ ਵਿੱਚ ਹੋਇਆ ਹੈ। ਇਹ ਜਿਹੜੇ ਇਸਲਾਮਿਕ ਕੰਟਰੀ ਨੇ, ਪਰ ਪ੍ਰਧਾਨ ਮੰਤਰੀ ਮੋਦੀ ਜੀ ਨੇ ਇੱਕ ਬੜਾ ਫੈਸਲਾ ਲਿਆ ਹੈ ਕਿ ਜਿਹੜੇ ਪ੍ਰਤਾੜਿਤ ਲੋਕ ਨੇ, ਜਿਹੜੇ ਚਾਹੇ ਉਹ ਹਿੰਦੂ ਹੋਣ, ਚਾਹੇ ਸਿੱਖ ਹੋਣ, ਚਾਹੇ ਪਾਰਸੀ ਹੋਣ, ਚਾਹੇ ਜੈਨੀ ਹੋਣ, ਚਾਹੇ ਬੋਧੀ ਹੋਣ, ਉਹ ਜਿਹੜੇ ਭਾਰਤ ਦੇ ਵਿੱਚ ਆਏ ਹਨ, ਅਸੀਂ ਉਹਨਾਂ ਨੂੰ ਜਿਹੜਾ ਹੈ ਨਾਗਰਿਕਤਾ ਦੇਣੀ ਹੈ। ਚਾਹੁੰਦਾ ਹਾਂ ਕਿ ਇਹ ਕਾਨੂੰਨ ਉਹਨਾਂ ਦੇ ਖਿਲਾਫ ਨਹੀਂ ਹੈ। ਇਹ ਪਹਿਲੇ ਕਾਨੂੰਨ ਜਿਹੜਾ ਹੈਗਾ, ਜਿਹੜੇ ਉੱਥੇ ਦੇ ਪ੍ਰਤਾੜਿਤ ਮੁਸਲਮਾਨ ਨੇ, ਉੱਥੇ ਦੇ ਜਿਹੜੇ ਉਹਨਾਂ ਨੂੰ ਕੋਈ ਉਸ ਕੰਟਰੀ ਦੇ ਵਿੱਚ ਪ੍ਰੋਬਲਮ ਹੁੰਦੀ ਆ, ਉਹਨਾਂ ਦੀ ਵੈਰੀਫਿਕੇਸ਼ਨ ਹੋ ਕੇ ਉਹਨਾਂ ਨੂੰ ਵੀ ਪਹਿਲਾਂ ਕਾਨੂੰਨ ਹੈਗੇ, ਉਹ ਵੀ ਜਿਹੜੀ ਭਾਰਤ ਦੀ ਨਾਗਰਿਕਤਾ ਲੈ ਸਕਦੇ ਹਨ, ਪਰ ਉਹਨਾਂ ਨੂੰ ਸੱਤ ਸਾਲ ਜਿਹੜੇ ਆਇਆਂ ਨੂੰ
ਮੈਂ ਕਿਰਪਾਲ ਸਿੰਘ, ਜਨਰਲ ਸੈਕਟਰੀ ਭਾਮ ਮੰਡਲ। ਸਾਡੇ ਹਲਕਾ ਇੰਚਾਰਜ ਡਾਕਟਰ ਦਿਲਬਾਗ ਰਾਏ ਜੀ ਆਏ ਨੇ ਅੱਜ ਸਾਡੇ ਮੰਡਲ ਵਿੱਚ। ਇਹਨਾਂ ਦਾ ਸਾਡੇ ਮੰਡਲ 'ਚ ਆਉਣ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਜੋ ਮੋਦੀ ਸਰਕਾਰ ਨੇ ਸੀਏਏ ਕਾਨੂੰਨ ਲਾਗੂ ਕੀਤਾ ਹੈ ਕੱਲ, ਉਹਦੀ ਸੰਬੰਧ ਵਿੱਚ ਅੱਜ ਲੱਡੂ ਵੀ ਵੰਡੇ ਹਨ। ਹਾਂਜੀ, ਬਹੁਤ ਸਾ- ਇਹਨਾਂ ਦਾ ਸਾਡੇ ਮੰਡਲ ਵਿੱਚ ਆਉਣ ਤੇ ਬਹੁਤ ਬਹੁਤ ਧੰਨਵਾਦ ਜੀ। ਇਹ ਕਾਨੂੰਨ ਜੋ ਬਣਾਇਆ ਹੈ, ਜੋ ਵਿਰੋਧੀ ਪਾਰਟੀਆਂ ਇਹ ਤੇ ਬਹੁਤ ਹੁੜਦੰਗ ਮਚਾ ਰਹੀਆਂ ਨੇ। ਹਾਂਜੀ, ਇਹ ਤੇ ਸਾਰਿਆਂ ਨੂੰ ਰਾਹਤ ਮਿਲਣੀ ਹੈ। ਇਹ ਕਿਸੇ ਦੀ ਨਾਗਰਿਕਤਾ ਇਹ ਖੋਹਣੀ ਨਹੀਂ ਹੈਗੀ ਜੀ। ਦੋ ਹਜ਼ਾਰ ਚੌਦਾਂ ਤੋਂ ਜਿਹੜੇ ਵੀ ਇੰਡੀਆ ਦੇ ਵਿੱਚ ਆਏ ਆ, ਉਹਨਾਂ ਨੂੰ ਇਹ ਤੇ ਨਾਗਰਿਕਤਾ ਦਾ ਅਧਿਕਾਰ ਮਿਲਣਾ ਆ।
ਨਾ ਦੇਣੀ, ਕਿਸੇ ਦੀ ਖੋਹਣੀ ਨਹੀਂ ਹੈ।
ਹਾਂਜੀ, ਕਿਸੇ ਦੀ ਨਾਗਰਿਕਤਾ ਇਹਦੇ ਵਿੱਚ ਖੋਹੀ ਨਹੀਂ ਜਾਣੀ।
ਜੇ ਮੁਸਲਮਾਨਾਂ ਲਈ ਵੀ ਵੱਖਰਾ ਕਾਨੂੰਨ ਪਹਿਲਾਂ ਹੀ ਹੈਗਾ, ਉਹ ਵੀ ਆਪਣੀ ਨਾਗਰਿਕਤਾ ਲੈ ਸਕਦੇ ਜੇ ਪ੍ਰਤਾੜਿਤ ਨੇ।